ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨ ਵਿਚ ਝੰਗ ਜ਼ਿਲ੍ਹੇ ਦੇ ਕੋਟ ਈਸਾ ਖਾਂ ਦਾ ਇੱਕ ਇਤਿਹਾਸਕ ਜ਼ਿਕਰ ਹੈ। ਉਸ ਜ਼ਿਲ੍ਹੇ ਵਿੱਚ ਇੱਕ ਭਾਈ ਗੋਪਾਲ ਜੀ ਵੈਰਾਗੀ ਸੰਤ ਹੋਏ ਹਨ, ਜਿਹੜੇ ਹਰ ਵੇਲੇ ਨਿਰੰਕਾਰ ਦੇ ਚਰਨਾਂ ਵਿੱਚ ਜੁੜੇ ਰਹਿੰਦੇ ਸਨ ਤੇ ਜਿਹੜਾ ਵੀ ਕੋਈ ਦੀਨ ਦੁਖੀ ਜਾਂ ਕੋਈ ਗ੍ਰਹਿਸਥੀ ਉਹਨਾਂ ਕੋਲ ਆਉਂਦਾ, ਉਹ ਉਸ ਨੂੰ ਨਾਮ ਸਿਮਰਨ ਦਾ ਉਪਦੇਸ਼ ਦਿੰਦੇ ਸਨ। ਅੱਠੇ ਪਹਿਰ ਬਾਣੀ ਦੇ ਰਸ ਨੂੰ ਭੌਰਾ ਬਣ ਕੇ ਪ੍ਰਾਪਤ ਕਰਦੇ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਤੱਖ ਦਰਸ਼ਨ ਵੀ ਇਹਨਾਂ ਨੂੰ ਨਸੀਬ ਹੋਏ। ਗੁਰੂ ਘਰ ਦੀ ਪ੍ਰਸ਼ੰਸਾ ਦੀ ਵਰਖਾ ਇਹਨਾਂ ਉੱਤੇ ਹਰ ਵੇਲੇ ਹੁੰਦੀ ਰਹਿੰਦੀ ਸੀ, ਕਿਉਂਕਿ ਬਹੁਤ ਹੀ ਨਿਰਵੈਰ ਰੂਹ ਸਨ। ਕਿਸੇ ਨਾਲ ਈਰਖਾ ਨਹੀਂ, ਦਵੈਸ਼ ਨਹੀਂ, ਕ੍ਰੋਧ ਤੋਂ ਕੋਹਾਂ ਦੂਰ, ਜਤ ਸੱਤ ਵੀ ਕਾਇਮ। ਇਹਨਾਂ ਦੀ ਇੰਨੀ ਉੱਚੀ ਅਵਸਥਾ ਸੀ ਕਿ ਮੁਖ ਚੋਂ ਨਿਕਲੇ ਬਚਨ ਸੱਤ ਹੁੰਦੇ ਸਨ। ਕਈ ਵਾਰੀ ਆਉਣ ਵਾਲੇ ਸਮੇਂ ਦਾ ਸਹਿਜ ਸੁਭਾਅ ਹੀ ਜ਼ਿਕਰ ਕਰ ਦਿੰਦੇ ਸਨ, ਜੋ ਕਿ ਸੱਤ ਹੁੰਦਾ ਸੀ। ਇੱਕ ਵਾਰੀ ਦਾ ਜ਼ਿਕਰ ਹੈ ਕਿ ਹਜ਼ਾਰਾਂ ਹੀ ਸੰਗਤਾਂ ਭਾਈ ਗੋਪਾਲ ਜੀ ਦੇ ਅਸਥਾਨ ਤੇ ਬੈਠ ਕੇ ਨਾਮ ਅਭਿਆਸ ਵਿੱਚ ਜੁੜੀਆਂ ਹੋਈਆਂ ਸਨ ਤੇ ਕੀ ਵੇਖਿਆ ਕਿ ਭਾਈ ਗੋਪਾਲ ਜੀ ਉੱਪਰ ਆਕਾਸ਼ ਵੱਲ ਵੇਖ ਕੇ ਦੋਵੇਂ ਹੱਥ ਜੋੜ ਕੇ ਖੜ੍ਹੇ ਹੋ ਗਏ ਤੇ ਨਮਸਕਾਰ ਕਰ ਕੇ ਕਿਹਾ, "ਵਾਹ ਵਾਹ, ਭਲੇ ਭਲੇ।" ਸੰਗਤਾਂ ਬੜੀਆਂ ਹੈਰਾਨ ਹੋਈਆਂ, ਪੁੱਛ ਲਿਆ, "ਮਹਾਂਪੁਰਸ਼ੋ, ਇਹ ਕੀ ਕੌਤਕ ਹੈ? ਆਕਾਸ਼ ਵੱਲ ਵੇਖ ਕੇ ਆਪ ਜੀ ਨੇ ਨਮਸਕਾਰ ਕੀਤੀ ਤੇ ਨਾਲ ਵਾਹ ਵਾਹ, ਭਲੇ ਭਲੇ ਵੀ ਮੁਖ ਚੋਂ ਉਚਾਰ ਰਹੇ ਹੋ?" ਭਾਈ ਗੋਪਾਲ ਜੀ ਪ੍ਰੇਮ ਵਿੱਚ ਭਿੱਜੇ ਹੋਏ ਕਹਿਣ ਲੱਗੇ, "ਸਾਡੇ ਪਿੰਡ ਦਾ ਜੋ ਸ਼ਾਹੂਕਾਰ ਮਹਾਜਨ ਹੈ, ਉਸ ਦਾ ਨੌਕਰ ਸਰੀਰ ਤਿਆਗ ਗਿਆ ਹੈ ਤੇ ਫੁੱਲਾਂ ਦੇ ਸਜੇ ਵਿਮਾਨ ਵਿੱਚ ਉਸ ਦੀ ਆਤਮਾ ਨੂੰ ਦਰਗਾਹ ਵਿੱਚ ਬੜੇ ਸਤਿਕਾਰ ਨਾਲ ਲੈ ਕੇ ਜਾ ਰਹੇ ਹਨ। ਮੈਂ ਉਸ ਆਤਮਾ ਨੂੰ ਨਮਸਕਾਰ ਕੀਤੀ ਹੈ।" ਸ਼ਰਧਾ ਵਾਲੇ ਤਾਂ ਸਮਝ ਗਏ ਕਿ ਭਾਈ ਸਾਹਿਬ ਨੇ ਅੰਤਰ ਆਤਮਾ ਨਾਲ ਵੇਖ ਲਿਆ ਹੈ, ਪਰ ਕਈਆਂ ਦੇ ਮਨ ਵਿੱਚ ਸ਼ੰਕਾ ਆ ਗਿਆ ਤੇ ਕਹਿ ਦਿੱਤਾ ਕਿ ਸਾਨੂੰ ਕਿਵੇਂ ਯਕੀਨ ਆਵੇ? ਭਾਈ ਗੋਪਾਲ ਜੀ ਕਹਿਣ ਲੱਗੇ, ਜੇ ਰਮਜ਼ ਦਾ ਬਚਨ ਸਾਡੇ ਮੁਖੋਂ ਨਿਕਲ ਹੀ ਗਿਆ ਹੈ ਤਾਂ ਅਸੀਂ ਸਾਰੀ ਗੱਲ ਦੱਸ ਦਿੰਦੇ ਹਾਂ। ਇਹ ਦੱਸਣ ਵਿੱਚ ਕੋਈ ਹੋਰ ਮਨਸ਼ਾ ਨਹੀਂ, ਸਗੋਂ ਗੁਰਬਾਣੀ ਦੀ ਵਡਿਆਈ ਹੈ। ਭਾਈ ਗੋਪਾਲ ਜੀ ਕਹਿਣ ਲੱਗੇ ਕਿ ਜੋ ਅਸੀਂ ਵੇਖਿਆ ਹੈ, ਉਹ ਦੱਸ ਦਿੰਦੇ ਹਾਂ, ਬਾਕੀ ਨਿਰਣਾ ਤੁਸੀਂ ਆਪੇ ਕਰ ਲੈਣਾ। ਉਹਨਾਂ ਦੱਸਿਆ ਕਿ ਪਿੰਡ ਦੇ ਮਹਾਜਨ ਦਾ ਨੌਕਰ ਰੋਜ਼ ਇੱਥੇ ਸੰਗਤ ਵਿੱਚ ਆਉਂਦਾ ਸੀ, ਪਰ ਅੱਜ ਉਹ ਨਹੀਂ ਆਇਆ, ਕਿਉਂਕਿ ਉਸ ਨੂੰ ਮਹਾਜਨ ਨੇ ਦਰਿਆ ਤੋਂ ਪਾਰ ਵਾਲੇ ਪਿੰਡ ਵਿੱਚੋਂ ਤੂੜੀ ਲੈਣ ਵਾਸਤੇ ਭੇਜ ਦਿੱਤਾ ਸੀ।
ਤੇ ਉੱਥੇ ਤੂੜੀ ਲੈਣ ਗਏ ਨੂੰ ਇੱਕ ਸੱਪ ਨੇ ਡੰਗ ਮਾਰ ਦਿੱਤਾ ਸੀ, ਜਿਸ ਨਾਲ ਉਸ ਦੀ ਮੌਤ ਹੋ ਗਈ। ਉਹ ਸਰੀਰ ਸੁਖਮਨੀ ਸਾਹਿਬ ਦੇ ਪਾਠ ਦਾ ਪ੍ਰੇਮੀ ਸੀ ਤੇ ਜਦੋਂ ਸੱਪ ਨੇ ਉਸ ਨੂੰ ਡੰਗ ਮਾਰਿਆ ਤਾਂ ਉਸ ਵੇਲੇ ਉਸ ਦੀ ਰਸਨਾ ਤੇ ਸੁਖਮਨੀ ਸਾਹਿਬ ਦੀ ਬਾਣੀ ਸੀ। ਆਮ ਲੋਕਾਂ ਦੀ ਇਹ ਧਾਰਨਾ ਹੈ ਕਿ ਸੱਪ ਦੇ ਡਸੇ ਹੋਏ ਦੀ ਮੁਕਤੀ ਨਹੀਂ ਹੁੰਦੀ, ਪਰ ਸੁਖਮਨੀ ਸਾਹਿਬ ਦੇ ਪਾਠ ਕਰਨ ਸਦਕਾ ਉਸ ਦੀ ਆਤਮਾ ਨੂੰ ਬੜੇ ਸਤਿਕਾਰ ਨਾਲ ਫੁੱਲਾਂ ਦੇ ਸਜੇ ਹੋਏ ਵਿਮਾਨ ਵਿੱਚ ਬਿਠਾ ਕੇ ਦੇਵਗਣ ਲੈ ਕੇ ਜਾ ਰਹੇ ਸਨ। ਇਸ ਨੂੰ ਵਿਮਾਨ ਵਿੱਚ ਬਿਠਾ ਕੇ ਸੱਚਖੰਡ ਲਿਜਾਇਆ ਜਾ ਰਿਹਾ ਹੈ। ਇਸ ਦਾ ਅੱਗੋਂ ਲਈ ਜੰਮਣ ਮਰਨ ਮਿਟ ਗਿਆ ਹੈ। ਇਸੇ ਕਾਰਨ ਅਸੀਂ ਵਾਹ ਵਾਹ ਭਲੇ ਭਲੇ ਕਿਹਾ ਹੈ ਕਿ ਸੁਖਮਨੀ ਸਾਹਿਬ ਦੀ ਬਾਣੀ ਨੇ ਉਸ ਨੂੰ ਸੱਚਖੰਡ ਵਿੱਚ ਜਗ੍ਹਾ ਬਖਸ਼ ਦਿੱਤੀ ਹੈ। ਕਹਿੰਦੇ ਹਨ ਕਿ ਦੋ ਚਾਰ ਸਰੀਰ ਅਜੇ ਵੀ ਵਿੱਚੋਂ ਐਸੇ ਸਨ ਜੋ ਕਹਿਣ ਲੱਗੇ ਕਿ ਸਾਨੂੰ ਤੁਹਾਡੀ ਗੱਲ ਤੇ ਯਕੀਨ ਕਿਵੇਂ ਆਵੇ। ਭਾਈ ਗੋਪਾਲ ਜੀ ਕਹਿਣ ਲੱਗੇ, ਇਸ ਦਾ ਨਿਰਣਾ ਵੀ ਹੁਣੇ ਹੀ ਹੋ ਜਾਵੇਗਾ। ਇਤਿਹਾਸ ਲਿਖਦਾ ਹੈ ਕਿ ਉੱਥੇ ਬੈਠੇ ਬੈਠੇ ਕੁਝ ਸਮੇਂ ਬਾਅਦ ਹੀ ਪਿੰਡ ਦਾ ਮਹਾਜਨ ਭਾਈ ਗੋਪਾਲ ਜੀ ਕੋਲ ਆਇਆ ਤੇ ਭਰੇ ਦੀਵਾਨ ਵਿੱਚ ਕਹਿਣ ਲੱਗਾ, ਮਹਾਂਪੁਰਸ਼ੋ, ਮੇਰਾ ਨੌਕਰ ਜੋ ਇੱਥੇ ਤੁਹਾਡੇ ਕੋਲ ਸਤਸੰਗ ਕਰਨ ਆਉਂਦਾ ਸੀ, ਹੁਣੇ ਥੋੜ੍ਹੀ ਦੇਰ ਪਹਿਲਾਂ ਦਰਿਆ ਪਾਰ ਪਿੰਡ ਤੋਂ ਪਸ਼ੂਆਂ ਲਈ ਤੂੜੀ ਲੈਣ ਗਿਆ ਸੀ। ਉੱਥੇ ਸੱਪ ਦੇ ਡੰਗ ਮਾਰਨ ਨਾਲ ਉਸ ਦੀ ਮੌਤ ਹੋ ਗਈ ਹੈ। ਉਸ ਦਾ ਮ੍ਰਿਤਕ ਸਰੀਰ ਸਸਕਾਰ ਲਈ ਲੈ ਕੇ ਜਾ ਰਹੇ ਹਨ। ਮਹਾਜਨ ਦੇ ਮੂੰਹ ਚੋਂ ਉਹੀ ਸਾਰੀ ਵਿਥਿਆ ਜੋ ਮਹਾਂਪੁਰਸ਼ ਭਾਈ ਗੋਪਾਲ ਜੀ ਨੇ ਦੱਸੀ ਸੀ, ਸੁਣ ਕੇ ਸਾਰਿਆਂ ਦੀਆਂ ਨਜ਼ਰਾਂ ਝੁਕ ਗਈਆਂ। ਭਾਈ ਗੋਪਾਲ ਜੀ ਕਹਿਣ ਲੱਗੇ, ਤੇਰਾ ਨੌਕਰ ਸੁਖਮਨੀ ਸਾਹਿਬ ਪੜ੍ਹਨ ਸਦਕਾ ਸਿੱਧਾ ਸੱਚਖੰਡ ਨੂੰ ਗਿਆ ਹੈ। ਇਸ ਦਾ ਜਨਮ ਮਰਨ ਕੱਟਿਆ ਗਿਆ ਹੈ। ਭਾਈ ਗੋਪਾਲ ਜੀ ਨੇ ਸਾਰੀ ਸੰਗਤ ਨੂੰ ਸੁਖਮਨੀ ਸਾਹਿਬ ਦੀ ਮਹਿਮਾ ਦਰਸਾ ਕੇ ਰੋਜ਼ ਦਾ ਘੱਟ ਤੋਂ ਘੱਟ ਇੱਕ ਪਾਠ ਜ਼ਰੂਰ ਕਰਨ ਦੀ ਤਾਕੀਦ ਕੀਤੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਹਾਨ ਪਰਉਪਕਾਰ ਕਰਕੇ ਇਹ ਪਵਿੱਤਰ ਬਾਣੀ ਕਲਯੁਗੀ ਜੀਵਾਂ ਦੇ ਕਲਿਆਣ ਲਈ ਉਚਾਰੀ ਹੈ। ਸੁਖਮਨੀ ਸਾਹਿਬ ਦੀ ਬਾਣੀ ਨਾਲ ਜਿਹੜਾ ਪਿਆਰ ਕਰੇ, ਗੁਰੂ ਉਸ ਦਾ ਜਨਮ ਮਰਨ ਤਾਂ ਕੱਟਦਾ ਹੀ ਹੈ। ਇੱਕ ਹੋਰ ਵੱਡੀ ਬਖਸ਼ਿਸ਼ ਕਿ ਇਸ ਨਾਲ ਪਿੱਤਰਾਂ ਦਾ ਵੀ ਉਧਾਰ ਹੋ ਜਾਂਦਾ ਹੈ। ਪਿੱਤਰ ਕਹਿੰਦੇ ਹਨ ਘਰ ਦੇ ਉਹ ਵੱਡੇ ਵਡੇਰੇ ਜੀਅ ਜਿਹੜੇ ਪਹਿਲਾਂ ਹੀ ਧਰਤੀ ਤੋਂ ਜਾ ਚੁੱਕੇ ਹਨ।
ਜੇ ਉਹਨਾਂ ਪ੍ਰਤੀ ਸੁਖਮਨੀ ਸਾਹਿਬ ਦੀ ਬਾਣੀ ਦਾ ਇੱਕ ਪਾਠ ਕੀਤਾ ਜਾਵੇ ਤਾਂ ਨਿਰੰਕਾਰ ਨੂੰ ਉਹਨਾਂ ਜੀਵਾਂ ਦੀ ਰੂਹ ਦੀ ਵੀ ਕਲਿਆਣ ਕਰਨੀ ਪੈਂਦੀ ਹੈ, ਭਾਵੇਂ ਉਹ ਪਿੱਤਰਾਂ ਨੇ ਆਪ ਆਪਣੀ ਜ਼ਿੰਦਗੀ ਵਿੱਚ ਨਾਮ ਨਾ ਵੀ ਜਪਿਆ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਸ ਗੱਲ ਦੀ ਗਵਾਹੀ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ।